ਤੁਹਾਡੇ ਕੋਲ ਦਸ ਪੰਦਰਾਂ ਮਿੰਟ ਹੈਗੇ ਤਾਂ ਆਪਾਂ ਗੱਲ ਕਰਦੇ ਹਾਂ, ਤਾਂ ਆਪਾਂ
ਨਹੀਂ ਨਹੀਂ, ਸਾਡੇ ਪਾਸ ਸਾਡਾ ਸਾਰਾ ਟਾਈਮ ਤੁਹਾਡੇ ਵਾਸਤੇ।
ਦੇਖੋ, ਮੇਰੀ ਗੱਲ ਸੁਣੋ।
ਤੁਸੀਂ ਜੋ ਮਰਜ਼ੀ ਗੱਲ ਕਰੋ।
ਤੂੰ ਮੇਰਾ ਛੋਟਾ ਵੀਰ ਆ, ਆਪਾਂ ਤੁਹਾਡੇ ਲਈ ਆਏ ਆ ਨਾ।
ਅਸੀਂ ਆਏ ਹੀ ਤੁਹਾਡੇ ਵਾਸਤੇ, ਜਿੰਨੀ ਦੇਰ ਮਰਜ਼ੀ ਗੱਲ ਕਰੋ।
ਅੱਛਾ ਜੀ,
ਤੁਹਾਡੀ ਕਿਸ਼ਤੀ ਪਰ ਅਸੀਂ ਘਰ ਵੀ ਚੱਲਾਂਗੇ।
ਕਿਸ਼ਤੀ ਤਾਂ ਹੈਗੀ ਆ। ਚਲੋ ਕੋਈ ਗੱਲ ਨੀ, ਪਹਿਲਾਂ ਆਪਾਂ ਗੱਲ ਕਰਦੇ ਆ। ਹੁਣ ਆਪਾਂ ਚਲੋ ਆ ਇਹਨਾਂ ਦਾ ਤਾਂ ਪਤਾ ਹੀ ਆ ਜੋ ਕਰ ਰਹੇ ਆ ਸਰਕਾਰ ਦਾ, ਠੀਕ ਹੈ ਜੀ।
ਤੁਹਾਨੂੰ ਬਿਜਲੀ ਵੀ ਨਹੀਂ ਹੈ?
ਕੁਝ ਵੀ ਨਹੀਂ। ਮੈਂ ਤੁਹਾਨੂੰ ਦੱਸਦਾ, ਆਪਣੀਆਂ ਸਰਕਾਰਾਂ ਵੀ ਰਹੀਆਂ ਜੀ ਵਿੱਚ, ਚੌਦਾਂ ਤੋਂ ਲੈ ਕੇ ਉੱਨੀ ਤੱਕ ਆਪਾਂ ਵੀ ਰਹੇ ਆ, ਪਰ ਸਾਡੇ ਹਾਲਾਤ ਉੱਥੇ ਦੇ ਉੱਥੇ ਰਹੇ।
ਸਤਾਰਾਂ ਤੋਂ ਲੈ ਕੇ ਬਾਈ।
ਹਾਂਜੀ, ਆਪਣੇ ਹਾਲਾਤ ਉਦਾਂ ਦੇ ਉਦਾਂ ਹੀ ਆ। ਇਹਨਾਂ ਨੂੰ ਵੀ ਪਤਾ ਆ, ਸਾਰਾ ਪਤਾ ਆ ਜੀ। ਸਾਡੇ ਆ ਨਾ ਇਧਰ ਕੋਈ ਸੀਵਰੇਜ ਦਾ ਪ੍ਰਬੰਧ ਆ, ਖੱਤਿਆਂ 'ਚ ਪਾਣੀ ਜਾਂਦਾ, ਖੱਤਿਆਂ ਵਾਲੇ ਗਾਲਾਂ ਕੱਢਦੇ ਆ, ਚਾਹੇ ਮੈਂ ਹੀ ਹੋਵਾਂ, ਮੈਂ ਹੀ ਕੀ ਪਤਾ ਗਾਲਾਂ ਕੱਢਦਾ ਵਾਂ। ਬਾਕੀ ਇੱਧਰ ਕੋਈ ਬੰਨੀ ਸਾਡੀ ਆ, ਇੱਧਰ ਅਸੀਂ ਖੁਦ ਹੀ ਪੈਸੇ ਲਾਉਣੇ ਆ। ਇੱਧਰ ਕੋਈ ਲੈਂਡ ਲੋਡ ਬੰਦਾ ਨਹੀਂ ਹੈਗਾ ਵੀ ਕਹੀਏ ਕਿਸੇ ਕੋ ਕਿੱਲਾ ਆ, ਕਿਸੇ ਕੋ ਦੋ ਆ, ਕਿਸੇ ਚਾਰ ਕਨਾਲਾਂ ਆ। ਕੋਈ ਪੱਠਾ ਨਹੀਂ ਰਹਿ ਗਿਆ, ਕੋਈ ਕੁਛ ਨਹੀਂ ਰਹਿ ਗਿਆ।
ਘਰ ਆਏ ਹੋਏ?
ਅੱਠ ਨੌ ਘਰ ਹੈਗੇ ਆ। ਖੰਭਾ ਉੱਥੇ ਤੱਕ ਕੋਈ ਲਾਈਟ, ਇੱਥੋਂ ਆ ਤਾਰਾਂ ਦੇਖ ਲਓ, ਇੱਥੋਂ ਜਾ ਰਹੀਆਂ ਤਾਰਾਂ।
ਤੁਹਾਡੀ ਕਦ ਬਿਜਲੀ ਗਈ ਹੈ?
ਠੀਕ ਹੈ ਜੀ।
ਲਾਈਟ ਮੀਟਰ ਲੱਗੇ ਆ।
ਮੀਟਰ ਇੱਥੇ ਆ।
ਖਰਾਬ ਹੈ ਬਿਜਲੀ।
ਤਾਰਾਂ ਇੱਥੋਂ ਜਾਂਦੀਆਂ ਨੇ ਜੀ। ਆਹ ਦੇਖੋ ਤਾਰਾਂ, ਮੀਟਰ ਇੱਥੇ ਆ।
ਇਹ
ਹਾਂ, ਤੇ ਘਰਾਂ ਦੇ ਹਾਲਾਤ ਤੁਸੀਂ ਆ ਦੇਖ ਲਓ, ਬੁਰੇ ਆ ਬਈ, ਨਾਲ ਆ ਗੰਦਾ ਪਾਣੀ ਪੈਂਦਾ ਆ। ਅਸੀਂ ਬਹੁਤ ਵਾਰੀ ਕਹਿ ਚੁੱਕੇ ਆ ਸੀਚੇਵਾਲ ਸਾਹਿਬ ਨੂੰ ਵੀ ਇਹਦੀ ਸਫਾਈ ਕਰਾ ਦਿਆ ਕਰੋ, ਸਾਲ 'ਚ ਇੱਕ ਵਾਰੀ ਤਾਂ ਕਰਾ ਦਿਆ ਕਰੋ, ਕਿਉਂਕਿ ਇੱਥੇ ਜ਼ਿਮੀਂਦਾਰ ਮਾੜਾ ਹੀ ਰਹਿੰਦਾ, ਕੋਈ ਤਗੜਾ ਨਹੀਂ ਰਹਿੰਦਾ।
ਇਹ ਵੇਈ ਦੀ ਮਾਰ ਪੈਂਦੀ।
ਹਾਂਜੀ, ਵੇਈ ਦੀ ਮਾਰ
ਮਾਰ ਤੋਂ ਇੱਕ ਕਿੱਲਾ ਪਰਲੇ ਪਾਸੇ।
ਨਹੀਂ ਜੀ, ਲੜਾਈ ਨਾਲ
ਹਾਂ, ਨਾਲ ਹੀ ਆ ਬੰਨੀ ਦੇ ਬਿਲਕੁਲ।
ਨਾ ਸਾਡੇ
ਤੇ ਆਪਣੀ ਆਪਾਂ ਇਹਨਾਂ ਨੂੰ ਦੋਸ਼ ਦਿੰਨੇ ਆ ਪੂਰਾ, ਪਰ ਰਹੀਆਂ ਸਰਕਾਰਾਂ ਅਕਾਲੀਆਂ ਦੀ ਵੀ ਰਹੀਆਂ ਉਨੀਆਂ, ਕਾਂਗਰਸ ਦੀ ਵੀ ਉਨੀ ਰਹੀ ਆ। ਕੋਈ ਬੰਨ ਦਾ ਕੋਈ ਕੰਮ ਨਹੀਂ ਹੋਇਆ ਜੀ। ਤੁਸੀਂ ਦੇਖ ਲਓ, ਇੱਕ ਰੁਪਈਏ ਦਾ ਵੀ ਹੋਇਆ ਤਾਂ ਦੱਸ ਦਿਓ।
ਰੁਪਈਏ ਦਾ ਸਾਨੂੰ ਦੱਸ ਦਿਓ ਵੀ ਆ ਤੁਹਾਡਾ ਇੱਕ ਰੁਪਈਏ ਦਾ ਕੰਮ ਹੋਇਆ ਹੋਇਆ ਵੀ ਅਸੀਂ ਕਰਕੇ ਗਏ ਹਾਂ। ਕੋਈ ਸਰਕਾਰ ਆ ਕੇ ਕਹਿ ਦੇਵੇ
ਇਹ ਕਿਆ ਫਸਲ ਬੀਜੀ ਹੋਈ ਸੀ?
ਝੋਨਾ, ਝੋਨਾ ਜੀ, ਝੋਨਾ ਸਾਰਾ। ਤੇ ਜਿਹੜੇ ਵਿਚਾਰੇ ਜ਼ਿਮੀਂਦਾਰ ਛੋਟੇ ਆ।
ਉਹ ਪਰ ਆਉਣ ਵਾਲੇ ਟਾਈਮ ਵਿੱਚ ਜਾਂ ਹੁਣ ਵੀ ਸਾਡਾ ਕੁਝ ਕੀਤਾ ਜਾਵੇ ਨਾ, ਅਸੀਂ ਫਿਰ ਵੀ ਤੁਹਾਡਾ ਧੰਨਵਾਦ ਕਰਦੇ।
ਇਹ ਝੋਨਾ ਸਾਰਾ ਡੁੱਬ ਗਿਆ। ਕਿੰਨੇ ਕੁੱਲ ਏਕੜ ਜ਼ਮੀਨ ਹੋਣੀ ਆਲੇ?
ਇੱਧਰ ਬਣ ਜਾਂਦੀ ਹੋਣੀ ਆ ਨਹੀਂ, ਸੌ ਤੋਂ ਜ਼ਿਆਦਾ,
ਕਾਫੀ। ਮਾਲਕੀ।
ਦੋ ਢਾਈ ਸੌ ਕਿੱਲੇ ਦੇ ਕਰੀਬ।
ਇੱਥੋਂ ਲੈ ਕੇ ਜੀ ਆਪਣੇ ਜਿਹੜਾ ਪੁਲ ਪਾਣੀ ਵਾਲਾ, ਉੱਥੋਂ ਤੱਕ ਉੱਥੋਂ ਤੱਕ ਇਹ ਸਾਰੀ ਡੁੱਬ।
ਪੁਲ ਤੱਕ ਆ।
ਸਾਨੂੰ ਚਾਰ ਦਿਨ ਹੋ ਗਏ ਅਸੀਂ ਸੁੱਤੇ ਨਹੀਂ ਗੇ।
ਸੁੱਤੇ ਨੀ, ਮਿੱਟੀ ਲਾ ਕਦੀ ਕੁਛ ਬੁਰਾ ਹਾਲ, ਸੱਪ ਸੁੱਪ ਨਾਲ ਹੀ ਤੁਰੇ ਫਿਰੇ ਸਾਡੇ।
ਮਿੱਟੀ ਲਾ, ਰੇਹੜੀਆਂ ਤੱਕ ਅਸੀਂ ਬੰਨੀ ਲਾਉਂਦੇ। ਜਦੋਂ ਸਾਡੇ ਸ- ਬੱਸੋਂ ਬਾਹਰ ਚਲ ਗਈ, ਉਦੋਂ ਅਸੀਂ ਘਰੇ ਜਦੋਂ ਬੰਨੀ ਟੁੱਟੀ ਆ ਨਾ।
ਉਦੋਂ ਅਸੀਂ ਕਰਿਆ ਟੁੱਟ ਗਈ।
ਸਰਕਾਰ ਦਾ ਬੰਦਾ ਆਇਆ ਕੋਈ?
ਕੋਈ
ਕੋਈ ਨਹੀਂ ਜੀ, ਕੋਈ ਨਹੀਂ। ਪਹਿਲੇ ਤੁਸੀਂ ਜਿਹੜੇ ਆਏ, ਕੋਈ ਵੀ ਨਹੀਂ ਆਇਆ।
ਸਰ ਜੀ, ਐਮਐਲਏ ਤਾਂ ਆਪਾਂ ਹੀ ਹੈਗੇ ਆ, ਠੀਕ ਨਹੀਂ ਸਰ ਜੀ?
ਪਰ ਠੀਕ ਆ ਜੀ, ਤੁਸੀਂ ਸਾਡੇ ਐਮਪੀ ਹੋ, ਤੁਸੀਂ ਵੀ ਬਣੇ ਹੋਏ ਹੋ, ਐਮਐਲਏ ਸਾਹਿਬ ਵੀ ਬਣੇ ਹੋਏ ਆ, ਚਾਹੇ ਸਰਕਾਰ ਹੈਗੀ ਚਾਹੇ ਨਹੀਂ ਹੈਗੀ।
ਹਾਂਜੀ।
ਤੁਸੀਂ ਦੱਸੋ ਆਪਲੇ ਆਪਦੇ ਲੈਵਲ ਤੇ ਤੁਸੀਂ ਹੁਣ ਕੀ ਕਰਕੇ ਦੋਗੇ ਸਾਨੂੰ?
ਕੋਸ਼ਿਸ਼ ਕਰਦੇ ਸਾਰੀ ਗੱਲ ਦੀ, ਨਾਲੇ ਇਹਦਾ ਪੱਕਾ ਹੱਲ ਕਰਦੇ ਹਾਂ ਕਿ ਹਰ ਸਾਲ ਤੁਹਾਨੂੰ ਤੰਗੀ ਨਾ ਆਵੇ। ਇਹਦੇ ਬਾਰੇ ਵਿਚਾਰ ਕਰਦੇ ਹਾਂ। ਐਸੀ ਕਮੇਟੀ ਔਰ ਡੀਸੀ ਦੇ ਨਾਲ ਮੀਟਿੰਗ ਕਰਾਂਗੇ ਤੇ ਦਿੱਲੀ ਵਾਲਿਆਂ ਨਾਲ ਵੀ ਕਰਾਂਗੇ।
ਨਾ ਡਿਸਟ੍ਰਿਕਟ ਦੀ ਰੱਖ ਲਈਏ
ਸਾਨੂੰ ਸਰ, ਮੇਰੀ ਸੁਣੋ ਗੱਲ, ਜੇ ਤੁਸੀਂ ਕਰ ਸਕਦੇ ਆ ਤੇ ਸਾਨੂੰ ਇਹ ਬੰਨੀ ਪੂਰੀ ਪੱਕੀ ਕਰਵਾ ਦਿਓ।
ਤੁਹਾਡਾ ਪਿਛਲੀ ਵਾਰੀ ਜਦ ਜਦ ਪਾਣੀ ਆਇਆ, ਤੁਹਾਨੂੰ ਮੁਆਵਜ਼ਾ ਮਿਲਿਆ?
ਤੇ ਆਹ ਜਿਹੜਾ
ਨਾ।
ਮੁਆਵਜ਼ਾ ਮਿਲਿਆ ਉਹ ਹੀ ਕੁਕੜੀਆਂ ਵਾਂਗੂ ਪੰਜ ਹਜ਼ਾਰ ਛੇ ਹਜ਼ਾਰ ਉਹੀ ਮਿਲਿਆ, ਅਠਾਹਠ ਸੌ ਰੁਪਇਆ।
ਸਾਡੇ ਹਜੇ ਵੀ ਤੇਈ ਦੀਆਂ ਕੰਧਾਂ ਨੂੰ ਤੇੜਾਂ ਪਈਆਂ ਹੋਈਆਂ ਹਜੇ ਤੱਕ।
ਮੈਂ ਕਹਿੰਦਾ ਮੁਆਵਜ਼ਾ ਚੰਨੀ ਸਾਹਿਬ, ਦੇਖੋ ਇਹੋ ਜਿਹਾ ਸਮਾਂ ਤਾਂ ਸਾਡੇ ਤੇ ਆਵੇ। ਦੇਖੋ, ਮੁਆਵਜ਼ੇ ਦੀ ਕੁਛ ਨਹੀਂ ਬਣਦਾ।
ਕੁਛ ਨਹੀਂ ਬਣਦਾ,
ਆਪਣੇ ਸਮੇਂ ਬਾਰਾਂ ਹਜ਼ਾਰ ਰੁਪਇਆ ਆਪਾਂ ਪਰ ਬਾਰਾਂ ਹਜ਼ਾਰ ਰੁਪਇਆ ਆਪਾਂ ਪਰ ਕਿੱਲਾ ਦਿੱਤਾ।
ਦਿੱਤਾ।
ਤੇ ਕਿਸੇ ਚਾਹੇ ਕੋਈ ਸਰਕਾਰੀ ਜ਼ਮੀਨ ਤੇ ਬੈਠਾ ਸੀ, ਬਿਲਕੁਲ ਸਹੀ, ਚਾਹੇ ਕੋਈ ਸਰਕਾਰੀ ਜ਼ਮੀਨ ਤੇ ਬੈਠਾ ਸੀ, ਚਾਹੇ ਮਾਲਕੀ 'ਚ ਬੈਠਾ ਸੀ, ਇੱਕ ਵੱਡਿਓ
ਨਹੀਂ ਸਰ ਜੀ, ਜਿਹੜਾ ਜਿਹੜਾ ਸਰ ਜੀ ਜਿਹੜਾ ਸਰਕਾਰੀ ਸੀਗਾ, ਸਰਕਾਰੀ ਜਗ੍ਹਾ ਤੇ ਬੈਠੇ ਆ, ਠੀਕ ਹੈ, ਜਿਨ੍ਹਾਂ ਦੇ ਅਹ, ਪਹਿਲਾਂ ਸ਼ੁਰੂ ਤੋਂ
ਉਹ ਨਹੀਂ, ਇੱਕ ਮਿੰਟ, ਇੱਕ ਮਿੰਟ। ਮੁਆਵਜ਼ੇ- ਜਿਹੜਾ ਤੇਈ ਚ ਮਾਲਕੀ ਦੇ ਮਿਲਿਆ, ਮਾਲਕੀ ਦੇ ਮਿਲਿਆ ਅਠਾਹਠ ਸੌ ਮਿਲਿਆ। ਸਰਕਾਰੀ ਜ਼ਮੀਨਾਂ ਤੇ ਵੀ ਇੱਥੇ ਲੋਕਾਂ ਦੇ ਇੰਤਕਾਲ ਟੁੱਟੇ ਆ, ਉਹ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ। ਉਹ ਵੀ ਇਹਨਾਂ ਦਾ ਰੋਸ ਹੈਗਾ। ਦੇਖੋ, ਅਸੀਂ ਉਦੋਂ ਬਹੁਤ ਲੜਾਈ ਲੜੀ, ਇਹ ਮੇਰੇ ਕੋਲ ਸਾਰੇ ਜਾਂਦੇ ਰਹੇ, ਸਾਡੇ ਬੰਦੇ ਅਹ ਸਾਰੇ ਲੜਦੇ ਰਹੇ ਆ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਇਹ ਵੀਰਾਂ ਦਾ ਮੇਰਿਆਂ ਦਾ ਜੇ ਦੁੱਖ ਜਾਇਜ਼ ਆ। ਸੱਚੇ ਪਾਤਸ਼ਾਹ ਨੇ, ਪਰਮਾਤਮਾ ਨੇ, ਇੱਕ ਮਿੰਟ ਮੇਰੀ ਗੱਲ ਪੂਰੀ ਹੋ ਲੈਣ ਦੇ, ਤੁਹਾਨੂੰ ਸਮਾਂ ਦੇ ਦੇਣਾ, ਤੁਹਾਡੇ ਤੇ ਕਿਰਪਾ ਕਰ ਦੇਣੀ ਹੈ। ਤੁਹਾਨੂੰ ਪੰਜਾਬ ਦੇ ਲੋਕ ਚਾਹੁੰਦੇ ਆ।
ਬਾਕੀ ਇੱਕ ਇੱਕ ਹੋਰ ਹੈਗੀ ਆ, ਅਸੀਂ ਚਾਚੇ ਦੇ ਬੈਠੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕਿਰਪਾ ਕਰ ਦੇਣੀ ਆ। ਸਾਲ ਇੱਕ ਰਹਿ ਗਿਆ।
ਠੀਕ ਹੈ ਜੀ।
ਸਾਡਾ ਆ ਮਸਲਾ ਜਿਹੜਾ ਵਹੀਂ ਦੇ ਪ੍ਰੋਪਰ ਬੰਨ ਵੱਜਣੇ ਚਾਹੀਦੇ ਆ, ਤਾਂ ਦਰਿਆ ਦਾ ਜਿਹੜਾ ਐਡਵਾਂਸ ਬੰਨ ਆ ਉਹਨੂੰ ਪ੍ਰੋਪਰ ਪੱਕਾ ਕਰਨਾ, ਤੇ ਜਿਹੜੇ ਸਫਰ ਲਵਾਉਣੇ ਉਹ ਤੁਹਾਡੇ ਕੋਲ, ਤੇ ਜਿਹੜੀ ਉਹਦੀ ਡੀਸਿਲਟਿੰਗ ਕਰਾਉਣੀ, ਉਹ ਕੰਮ ਕਰਨਾ, ਤਾਂ ਸਾਡੀ ਰਾਤ ਆਉਣੀ, ਉਦਾਂ ਨਹੀਂ ਰਾਤ ਆਉਣੀ।
ਵੱਡਾ ਕੰਮ ਹੈ।
ਵੱਡਾ ਕੰਮ ਆ।
ਜ਼ਰੂਰ।
ਦੇਖੋ, ਮੈਂ ਇਹ ਇਹ
ਦੇਖੋ, ਮੈਂ ਮੈਂ ਉਹ ਯਾਰ ਜਿਹੜੀ ਗੱਲ ਹੋ ਸਕਦੀ ਆ ਜਿਹੜੀ ਨਹੀਂ ਹੋ ਸਕਦੀ
ਸਾਲ ਆਪਣਾ ਪਿਆ ਵੈਸੇ, ਸਾਲ ਉਹਨਾਂ ਦਾ ਪਿਆ ਆ।
ਨਹੀਂ, ਤੁਸੀਂ ਉਹਨੂੰ ਵੀ ਬੇਟਾ, ਮੇਰੀ ਗੱਲ ਤਾਂ ਸੁਣ।
ਪਰ ਅਸੀਂ ਨਹੀਂ, ਅਸੀਂ ਸਾਲ ਨਹੀਂ ਡਿੱਗਣਾ।
ਤੁਸੀਂ ਅਸੀਂ ਡਿਸਟ੍ਰਿਕਟ ਗ੍ਰੀਵੈਂਸਸ ਕਮੇਟੀ ਦੀ ਮੀਟਿੰਗ ਰੱਖਦੇ ਹਾਂ, ਸੋਨੂ ਨੂੰ ਕਹਾਂਗੇ ਉਦੋਂ ਤੁਹਾਡੇ ਚੋਂ ਲੈ ਕੇ ਆਉਣਗੇ।
ਕੋਈ ਗੱਲ ਤੁਸੀਂ ਜੋ ਮਰਜ਼ੀ ਸਾਡੇ ਵੱਲ ਆਪਦੇ ਕੋਲੋਂ ਪੈਸਾ ਲਾ ਲਓ, ਜਿੱਥੋਂ ਫੰਡ ਚੋਂ ਲਾ ਲਓ, ਸਾਨੂੰ ਪਹਿਲਾਂ ਕਰਵਾ ਕੇ ਦਿਓ।
ਡੀਸੀ ਸਾਹਿਬ ਨਾਲ
ਕੋਈ ਨਹੀਂ ਕਰਦਾ।
ਨਹੀਂ ਕੋਈ ਮੁਆਵਜ਼ੇ ਦਾ ਕੁਝ ਨਹੀਂ ਕਰ, ਤੁਸੀਂ ਨਹੀਂ ਕਰ ਸਕਦੇ, ਸਾਨੂੰ ਇਹ ਚੀਜ਼ ਦਾ ਪਤਾ ਆ। ਪਰ ਤੁਸੀਂ ਜਿਹੜਾ ਕੰਮ ਆਪਦੇ ਲੈਵਲ ਤੇ ਕਰ ਸਕਦੇ ਆ, ਆ ਜਿਹੜਾ ਸਾਡਾ ਆ ਟਰਾਂਸਫਾਰਮ ਉੱਥੇ ਜਾ, ਇਹ ਸਾਨੂੰ ਪਹਿਲਾਂ ਚਾਹੀਦਾ।
ਇਹ ਮੈਂ ਕਰਵਾ ਓਏ ਮੈਂ ਕਰਵਾ ਦਿੰਦਾ, ਉਹ ਛੱਡ ਦਿਓ।
ਇਹ ਪਹਿਲਾਂ ਚਾਹੀਦਾ ਤੇ ਇੱਕ ਬੰਨੀ ਵਾਲਾ ਸਾਨੂੰ ਪਹਿਲਾਂ ਚਾਹੀਦਾ।
ਉਹ ਯਾਰ ਮੇਰੀ ਗੱਲ ਸੁਣ ਲੈ, ਇਹ ਕੰਮ ਮੈਂ ਦੋਨੇ ਕਰਾ ਦਾਂ। ਬੰਨੀ ਵਾਲਾ ਕੰਮ ਦੇਖੋ ਕੱਚਾ ਪੱਕਾ, ਮੈਂ ਮੈਂ ਕ- ਕਦੀ ਅੱਜ ਤੱਕ ਤੁਹਾਨੂੰ ਪਤਾ ਮੈਂ ਕਦੀ ਝੂਠਾ ਵਾਅਦਾ ਨਹੀਂ ਕੀਤਾ।
ਮੰਨੇ ਦੇ ਦਾਰਾ ਨੇ।
ਜਿਹੜਾ ਟਰਾਂਸਫਾਰਮ ਵਾਲਾ ਉਹ ਮੈਂ ਕਰਵਾ ਦੂੰਗਾ।
ਨਹੀਂ, ਤੁਸੀਂ ਬੰਨੀ ਵਾਲਾ ਹੋਰ ਨਾ ਕਰੋ, ਸਾਨੂੰ ਜਿੱਥੋਂ ਤੋੜ ਆਇਆ ਉਹਨਾਂ ਬੰਨ
ਉਹ ਬਣਵਾ ਦੂੰਗਾ, ਉਹ ਬਣਵਾ ਦੂੰਗਾ।
ਇਹ ਦੋਨੋਂ ਦੋਨੋਂ ਕਰ ਦਿੰਦੇ।
ਤੇਰੇ ਜਾ ਵਾਅਦਾ ਦੋਨੇ ਕਰੋ।
ਅਸੀਂ ਧੰਨਵਾਦ ਕਰਦੇ ਸਾਡਾ
ਸਾਹਿਬ ਦਾ ਜਿਹੜਾ ਸਾਡੇ ਬਾਅਦ ਚ ਕਰਾਂਗੇ, ਠੀਕ ਹੈ, ਬੰਦ ਤੋਂ ਬਾਹਰ ਨੂੰ ਨਹੀਂ ਨਿਕਲਣਾ, ਉਹਦੀ ਪ੍ਰੋਬਲਮ ਆ।
ਉਹ ਜਦੋਂ ਡੀਸੀ ਨੇ ਲਾਹ ਕੀਤੀ
ਮੁੱਖ ਮੰਤਰੀ ਇਹ ਦਿਖਾਉਣੇ ਇਹ ਸਰ ਸਾਡਾ ਸਰਦਾਰ ਬਣੇ ਮੁੱਖ ਮੰਤਰੀ ਸਾਡੇ ਜ਼ਿੰਦਗੀ
ਚਾਹੁੰਦੇ ਆ ਤੁਹਾਨੂੰ ਮੁੱਖ ਮੰਤਰੀ ਗੱਲ ਸੁਣੋ, ਉਹ ਗੱਲ ਸੁਣੋ, ਐਡਾ ਵੱਡਾ ਬੰਦਾ ਤੁਹਾਡੇ ਕੋਲ ਲਿਆ ਕੇ ਖੜਾ ਕੀਤਾ, ਤੁਸੀਂ ਅਜੇ ਤੱਕ ਨਹੀਂ ਸਮਝਦੇ।
ਨਹੀਂ ਨਹੀਂ ਨਹੀਂ,
ਵੱਡੇ ਬੰਦੇ ਕੋਲ ਟਾਈਮ ਸੁੱਖ ਦੱਸਣਗੇ ਆਪ ਦੇਖ ਨਹੀਂ।
ਇਹ ਦੋ ਹਜ਼ਾਰ ਸਤਾਈ ਦਾ ਮੁੱਖ ਮੰਤਰੀ ਸਾਹਿਬ ਬਣਾਉਣਾ ਹੈ ਥੋੜਾ ਦੇਖੋ ਜੀ, ਅਸੀਂ ਤਾਂ ਮੁੱਖ ਮੰਤਰੀ ਚੁਣ ਲਿਆ ਨਹੀਂ।
ਵੱਡੇ ਬਣਾਉਣਾ ਵੀ ਹੈਗਾ।
ਹਾਂਜੀ, ਲੋਕ ਚਾਹੁੰਦੇ ਆ ਤੁਹਾਨੂੰ।
ਇੱਥੇ ਜਦੋਂ ਵੋਟਾਂ ਬਾਹਰ ਨਿਕਲਣਗੀਆਂ, ਨਹੀਂ ਨਿਕਲਦੀਆਂ ਤੁਹਾਡੇ। ਇਹਨੂੰ ਪੁੱਤਰ ਵੀ ਹੁਣ ਪੁੱਤਰ ਵੀ ਮੱਤ ਕੱਢੀ ਜਾ, ਉੱਥੇ ਬੈਠੇ ਬੰਦੇ ਸਾਡੇ।
ਜੇ ਦਿਖਾਉਣਾ ਤਾਂ ਅਸੀਂ ਦਿਖਾ ਜੇ ਦਿਖਾ ਲਿਆਉਣੇ ਆ। ਡਰਾਈਵਰ ਪੱਕੇ ਆ, ਐਡੀ ਗੱਲ ਨਹੀਂ ਕਰਨ ਵਾਲੀ ਗੱਲ ਹੈ। ਜੇ ਤੁਸੀਂ ਖੁਦ ਦੇਖਣਾ ਚਾਹੁੰਦੇ ਹੋ।
ਦੂਜੇ ਪਾਸੇ ਨੂੰ ਮਾੜਾ ਜਿਹਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਬੰਦੇ ਪੱਕੇ ਆ, ਦੇਖਣੀ
ਆ ਜ਼ਿਆਦਾ ਬੰਦੇ ਨਾ ਬੈਠੇ।
ਜ਼ਿਆਦਾ ਜ਼ਿਆਦਾ ਖੜ ਜਾ, ਇੱਕ ਵੀਡੀਓ ਵੀਡੀਓ
ਬੰਦੇ ਦੀ ਕਪੈਸਿਟੀ।
ਵੀਡੀਓ ਵੀਡੀਓ ਬਣਾ ਲੈਣ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ, ਧਿਆਨ ਨਾਲ, ਧਿਆਨ ਨਾਲ। ਬੜਾ ਨਹੀਂ ਮੜਾ ਜਿਹਾ ਅੱਗੇ ਹੋ ਥੋੜਾ ਜਿਹਾ, ਅੱਗੇ
ਅੱਗੇ ਹੋ ਜਾ।
ਥੋੜੀ ਦੇ ਕੇ
ਆਪਾਂ ਉਧਰ ਲੇਟ ਆ, ਉਧਰ ਬੰਦੇ ਨਹੀਂ ਕੰਡੇ ਆਪਾਂ ਨੂੰ।
ਕੋਈ ਫਿਕਰ ਨਾ ਕਰੋ, ਕੋਈ ਤੂੰ ਆਪਣੀ ਜਗ੍ਹਾ ਬੈਠ ਜਾ।
ਹਾਕਮ ਪਾਸੇ ਹੋ ਜਾ ਮਾੜਾ ਜਿਹਾ।
ਕੋਈ ਨਹੀਂ, ਕੋਈ ਨਹੀਂ, ਬਸ।
ਇਹਨੂੰ ਨਹੀਂ ਕੁਝ ਹੁੰਦਾ ਸਰ।
ਹਾਕਮ ਇੱਧਰ ਹੋ ਜਾ।
ਵਿਚਾਰੇ ਉਹਨਾਂ ਨੂੰ ਕਈ ਸਾਲ ਹੋ ਗਏ।
ਆਹੋ, ਦਿਖਾ ਲਿਆਉਣੇ, ਦਿਖਾ ਲਿਆਉਣੇ ਆ।
ਉਹ ਮੜ ਜਾ ਹੋ।
ਤੂੰ ਇੱਧਰ ਲਾ ਆਪਣੇ।
ਲਾਈਟ ਜਗਾ, ਲਾਈਟ ਜਗਾ।
ਹਾਂ ਸਰ, ਦੇਖੋ ਸਾਰਾ ਝੋਨਾ ਸੀਗਾ ਇੱਥੇ, ਝੋਨਾ ਇਹ।
ਆ ਦੇਖੀ ਚੱਕੀ ਨਹੀਂ ਰੱਖਣੀ ਮਾੜਾ ਜਿਹਾ।
ਇਹ ਮੁੰਡਾ
ਕਿੰਨੇ ਕਿੱਲੇ ਆ ਤੇਰੇ ਪਾਸ?
ਮੇਰੇ ਇੱਧਰ ਛੇ ਸੱਤ ਕਿੱਲੇ ਬਣ ਗਏ, ਬਾਕੀ ਮੇਰੇ ਕੋਲ ਇੱਧਰ ਵੀ ਹੈਗੇ।
ਇਹ ਸਾਰੇ ਡੁੱਬ ਗਏ?
ਸਾਰੇ ਡੁੱਬ ਗਏ।
ਹੁਣ ਇਹ ਜਾਗਰੀ ਤਾਂ ਨਹੀਂ?
ਨਾ, ਦੇਖ ਲਓ ਤੁਹਾਡੇ ਸਾਹਮਣੇ।
ਇਹ ਗਲ ਜਾਣਾ ਸਰ।
ਪਾਣੀ ਇੱਥੇ ਆ, ਦੇਖ ਲਓ ਕਿੰਨਾ।
ਸਰ, ਪਾਣੀ ਵੀ ਗੰਦਾ ਹੈ ਜੀ ਸਰ ਜਿਹੜਾ ਉਹ।
ਇਹ ਅੱਗੇ ਬਾਹਰ ਜਾਣਾ ਤੇ ਇੱਥੋਂ ਵਾਪਸੀ ਕਰ ਜਾਣਾ ਆ।
ਇਹ ਕਿਸੇ ਦੇ ਚਾਰ ਕਨਾਲਾ, ਕਿਸੇ ਦਾ ਕਿੱਲਾ ਆ, ਕਿਸੇ ਦੇ ਵਿਚਾਰੇ ਪੱਠੇ ਜੋਗਾ ਵੀ ਨਹੀਂ।
ਐ ਬਿੱਟੂ, ਉਹ ਬਿੱਟੂ, ਇਹ ਸਰ ਜੀ ਨੂੰ ਕਹਿ ਦੇ ਜੇ ਹੱਲ ਹੋ ਸਕਦਾ ਆਪਾਂ ਅੱਖਾਂ ਘਰਾਂ ਨੂੰ।
ਪੁੱਛੋ ਸਰ।
ਜੇ ਸਾਡੀ ਅੱਗੇ ਸਰ ਪਚੱਤਰ ਪਰਸੈਂਟ ਵੋਟ ਆ ਨਾ, ਦੇਖੋ, ਜੇ ਸਾਡੀ ਅੱਗੇ ਪਚੱਤਰ ਪਰਸੈਂਟ ਵੋਟ ਆ ਨਾ, ਹੁਣ ਸਾਡੀ ਸੌ।
ਬੋਲ ਲੈਣੀ ਸਰ ਮੈਂ।
ਇਹ ਯਾਰ ਵੋਟਾਂ ਨੇ ਖਾਧੀ।
ਤੂੰ ਵੋਟਾਂ ਨੂੰ ਛੱਡ, ਤੇਰਾ ਕੰਮ ਹੋਊਗਾ।
ਇਹ ਗੱਲ ਵੋਟਾਂ ਦੀ ਨਹੀਂ ਹੈ, ਅੱਜ ਤੁਹਾਡਾ ਉੱਪਰ ਮੁਸੀਬਤ ਹੈ, ਤੁਹਾਡੇ ਸਾਥ ਦੇਣ ਦੀ ਗੱਲ ਹੈ। ਵੋਟਾਂ ਅਜੇ ਡੇਢ ਸਾਲ ਪਿਆ, ਜਿਹਨੂੰ ਪਾਉਣੀਆਂ ਹੋਈਆਂ ਜਨਤਾ ਦੇ।
ਪਰ ਅਸੀਂ ਤੁਹਾਡਾ ਇਹ ਗੱਲ ਉੱਪਰ ਤੱਕ ਪਹੁੰਚਾਵਾਂਗੇ।
ਮੇਰਾ ਮੇਰਾ ਲਾਡੀ ਲਾਡੀ ਸਾਹਿਬ ਨਾਲ ਰੌਲਾ ਇਹ ਥੋੜਾ ਜਿਹਾ ਰਿਹਾ, ਇਸੇ ਕਰਕੇ ਸਿਰਫ ਬੰਨੀ ਦਾ ਕਰਕੇ ਰਿਹਾ।
ਜਿਹਦੇ ਨਾਲ ਮਰਜ਼ੀ ਰੌਲਾ।
ਯਾਰ ਤੇਰੇ ਤੂੰ ਯਾਰ ਰੌਲਾ ਛੱਡ ਤੈਨੂੰ ਨਾ।
ਆਪਾਂ ਨੇ ਤੇਰੀਆਂ ਵੋਟਾਂ ਤੱਕ ਤੁਹਾਡੇ ਸਾਰੇ ਪਿੰਡ ਦੀਆਂ ਵੋਟਾਂ ਦੀ ਗੱਲ ਨਹੀਂ ਹੈ, ਗੱਲ ਅੱਜ ਤੁਹਾਡਾ
ਮੇਰੀ ਗੱਲ ਸੁਣ, ਗਿਆਰਾਂ
ਮਾੜੀ ਮੇਰੀ ਗੱਲ ਸੁਣ ਲਓ, ਮਾੜੀ ਮੇਰੀ ਗੱਲ ਸੁਣੋ।
ਸਾਥ ਦੇਣ ਦੀ।
ਹਲੋ।
ਲਾਡੀ ਸਾਹਿਬ ਨੇ ਵੀ ਸਾਨੂੰ ਸੀਵਰੇਜ ਦਾ ਲਾਰਾ ਲਾਇਆ ਸੀਗਾ, ਬਣਨ ਤੋਂ ਪਿੱਛੇ ਤੱਕ ਨਹੀਂ ਬਣਿਆ। ਹੁਣ ਵੀ ਮੌਜੂਦਾ ਐਮਐਲਏ ਆ,
ਉਹ
ਨਹੀਂ ਨਹੀਂ ਬਣਿਆ ਸੀ ਸਾਡਾ, ਸਾਨੂੰ ਗੁੱਸਾ ਹੈਗਾ, ਅਸੀਂ ਕਹਿ ਸਕਦੇ ਹਾਂ ਸਾਡਾ ਹੈਗਾ ਗੁੱਸਾ।
ਚਲ ਕੋਈ ਗੱਲ ਨਹੀਂ ਵੀਰ, ਅਸੀਂ ਕਰਾਂਗੇ।
ਸਾਨੂੰ ਰੋਜ਼ ਵਾਲੀਆਂ ਖੱਟਾਂ ਨਾਲ ਪੈਂਦੀ ਪਾਣੀ ਛੱਡੀ ਦਾ ਨਾ।
ਜੇ ਆਪਾਂ ਆਪਣੇ ਪਰਿਵਾਰ
ਹੈ ਕਿੰਨੇ ਸਾਰੇ ਆਪਣੇ ਚਾਰ ਸੌ ਮੀਟਰ ਦੂਰੀ ਤੇ ਆ ਸੀਵਰੇਜ ਤੱਕ, ਚਾਰ ਸੌ ਮੀਟਰ ਦੂਰੀ।
ਸਰ ਜੀ।
ਚਾਰ ਸੌ ਮੀਟਰ।
ਜੇ ਆਪਾਂ ਇਹ ਅੱਠਾਂ ਘਰਾਂ ਨੂੰ ਜੇ ਆਪਾਂ ਜਗ੍ਹਾ ਹੀ ਇੱਥੇ ਥੋੜੀ ਥੋੜੀ ਦੇ ਦਈਏ ਹਾਂਜੀ।
ਇੱਧਰ? ਨਹੀਂ, ਆ ਤੁਹਾਡੀ ਜ਼ਮੀਨ ਨਹੀਂ ਪਈ?
ਨਹੀਂ ਹੈਗੀ, ਇਹ ਪਰਲੀ ਸਾਈਡ ਤੇ ਆ ਨਾ, ਪਰਲੀ ਹੈ ਨਹੀਂ, ਇੱਧਰ ਹੀ ਆ।
ਬੰਦ
ਪੰਚਾਇਤ ਦੀ ਹੈ?
ਹਾਂਜੀ।
ਪੰਚਾਇਤ ਦੀ।
ਨਹੀਂ, ਇੱਥੇ ਕੋਈ ਘਰ
ਪੰਚਾਇਤ ਦੀ ਇਦਾਂ ਆ, ਪੰਚਾਇਤ ਦੀ ਟਾਵਾਂ ਡੋਲਿਆ, ਕੋਈ ਕਿਤੇ ਪਈ ਆ, ਕੋਈ ਕਿਤੇ ਪਈ।
ਜੇ ਆਪਾਂ ਉਹ ਹੱਲ ਹੋ ਜਾਵੇ ਤਾਂ ਆਪਾਂ ਇਹ
ਤੁਸੀਂ ਵੀ ਤੁਸੀਂ ਵੀ ਕੋਸ਼ਿਸ਼ ਕਰੋ ਬਦ- ਉਹਨਾਂ ਨੂੰ, ਪਰ ਹੁਣ ਤੁਸੀਂ ਐਡੇ ਵਧੀਆ ਘਰ ਬਣਾਏ ਵੀ, ਉਹ ਕਿਸ ਤਰ੍ਹਾਂ ਬਦਲੋਗੇ?
ਨਹੀਂ ਸਰ ਜੀ, ਸਾਨੂੰ
ਸਾਰਿਆਂ ਨੂੰ
ਸਾਨੂੰ ਸਰ ਸਭ ਤੋਂ ਸੌਖਾ ਆ, ਚਲੋ ਕੁਦਰਤ ਨੂੰ ਕੁਦਰਤ ਨੂੰ ਨਹੀਂ ਆਪਾਂ ਰੋਕ ਸਕਦੇ, ਜੇ ਉਹ ਸਾਡੀ ਬੰਨੀ ਪੱਕੀ ਹੋ ਜਾਵੇ ਨਾ,
ਫਿਰ ਫਿਰ ਉਹ ਦੇਣ ਵਾਲਾ ਕੰਮ ਨਹੀਂ ਹੋਊਗਾ।
ਪਾਣੀ ਹੀ ਨਹੀਂ ਆਊਗਾ ਤੇ ਘਰ ਵੀ ਘ- ਘਰਾਂ ਦਾ ਪ੍ਰਬੰਧ ਵੀ ਹੋ ਜਾਵੇ।
ਤੁਹਾਡੀ ਜੇ ਟਾਈਮ ਆ।
ਆ ਉੱਨੀ ਤੋਂ ਬਾਅਦ ਚ ਹੁਣ ਆਉਣ ਲੱਗਿਆ, ਪਹਿਲਾਂ ਕਾਫੀ ਚਿਰ ਨਹੀਂ ਆਇਆ।
ਇਹ ਸਰ ਭਾਂਜਾ ਮੇਰਾ ਲੰਬਰਦਾਰ ਹੈ।
ਮੈਂ ਨੰਬਰਦਾਰ ਹਾਂ ਇਸ ਤੋਂ। ਪਹਿਲਾਂ ਨਾਨਾ ਜੀ ਮੇਰੇ ਸੀਗੇ, ਇਹਨਾਂ ਦੇ ਚਾਚਾ ਜੀ।
ਕੋਈ ਗੁਰਦੁਆਰੇ ਗੁਰਦੁਆਰੇ ਨਹੀਂ?
ਅਜੇ ਕੁਝ ਨਹੀਂ ਹੋਇਆ ਜੀ, ਨਹੀਂ ਤਾਂ ਮੈਨੂੰ ਤਾਂ ਪਤਾ ਲੱਗ ਹੀ ਜਾਣਾ ਸੀ ਕਿ ਗੁਰਦੁਆਰਾ।
ਤੈਨੂੰ ਤੂੰ ਤਾਂ ਸ਼ੁਰੂ ਕਰਾਉਣਾ।